ਮੇਰਾ ਨਾਮ ਸਰੋਤ ਮੇਰਾ ਨਾਮਿੰਦਰਜੀਤਾ ਵੀਰੇ ਜਿਹੜਾ ਮੁੰਡਾ ਦਿੱਖ ਉਹ ਜੇ ਤਰਹੀ ਲੱਗਦਾ ਮੇਰਾ ਭਰਾ ਆ ਬਈ ਹਾਏ ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ ਚਿੱਟਾ-ਚੁੱਟਾ ਵੇਚਦੇ ਸੀਗੇ ਇਹ ਰੋਕ ਦਾ ਰੋਕ ਦਾ ਸੀਗਾ ਇਹਨੂੰ ਕਹਿੰਦੇ ਦੇਖਾਂਗੇ ਵੱਢ ਕੇ ਦਹੀਂ ਲੈਣ ਗਿਆਗਾ ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ ਹਾਏ ਵੀਰੇ ਅਸੀਂ ਤਾਂ ਇਨਸਾਫ ਚਾਹੀਦਾ ਵੀਰੇ ਸਾਨੂੰ ਕੁਝ ਨਹੀਂ ਚਾਹੀਦਾਗਾ ਅਸੀਂ ਚਾਰ ਪੈਣਾਂ ਗੀਆਂ 21 ਭਰਾ ਸੀ ਸਾਡੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੁਝ ਨਹੀਂ ਚਾਹੀਦਾ ਵੀਰੇ ਹਾਏ ਰੱਬਾ ਕੀ ਨਾਮ ਹੈ ਤੁਹਾਡਾ ਡਿਸਕਰਨ ਸਿੰਘ ਕੀ ਕਹਨਾ ਚਾਹੁੰਦੇ ਹੋ ਰਾਮ ਜੀ ਕੋਲ ਮੇਰੇ ਸਕੇ ਸਾਲਾ ਜੀ ਸਾਨੂੰ ਅੱਛਾ ਤੇ ਇੱਥੇ ਜੋ ਮੁੰਡੇ ਮਾਨਸਾ ਤੋਂ ਆ ਕੇ ਜਾਂ ਕੋਈ ਹੋਰ ਗਰੁੱਪਾਂ ਦੇ ਸੀਗੇ ਜਿਨ੍ਹਾਂ ਦੀਆਂ ਇੰਸਟਾਗ੍ਰਾਮ ਤੇ ਮੈਂ ਹੁਣ ਆਈਡੀਆ ਵੀ ਦੇਖੀਆਂ ਨੇ ਤੇ ਬਹੁਤ ਹੀ ਯਾਨੀ ਕਿ ਇੱਕ ਜਿਵੇਂ ਜਿੱਦਾਂ ਗੈਂਗਸਟਰ ਹੁੰਦੇ ਨੇ ਐਦਾਂ ਦੇ ਟਾਈਪ ਦੇ ਬੰਦੇ ਸੀਗੇ ਤੇ ਜੋ ਇੱਥੇ ਨਸ਼ੇ ਦੀ ਸਪਲਾਈ ਕਰਦੇ ਸੀ ਤੇ ਮੇਰੇ ਸਾਲਾ ਅਕਸ਼ਰੇ ਉਹਨਾਂ ਨੂੰ ਕਹਿੰਦਾ ਸੀ ਭਾਈ ਤੁਸੀਂ ਇਹ ਕੰਮ ਨਾ ਕਰੋ ਪਰ ਉਹ ਕਹਿੰਦੇ ਕੋਈ ਗੱਲ ਨਹੀਂ ਤੈਨੂੰ ਦੇਖ ਲਾਂਗੇ ਤੇ 14 ਤਰੀਕ ਨੂੰ ਰਾਤ ਤਕਰੀਬਨ 9:00 ਵਜੇ ਤੋਂ ਬਾਅਦ ਦੀ ਗੱਲ ਹੈ ਤੇ ਇੱਕ ਰਿਆ ਦੇ ਬਾਪੂ ਦੇ ਲਈ ਮਤਲਬ ਕਿ ਚੌਲ ਬਣਾ ਕੇ ਗਿਆ ਸੀਗਾ ਜਨ ਕਿ ਮੇਰੇ ਸਹੁਰਾ ਸਾਹਿਬ ਦੇ ਲਈ ਤੇ ਕਹਿੰਦਾ ਮੈਂ ਦਹੀਂ ਫੜ ਲਿਆ ਮਾ ਉਧਰੋਂ ਮਤਲਬ ਅਜੇ ਗਿਆ ਹੀ ਸੀ ਉਧਰ ਜਾਣ ਹੀ ਨਹੀਂ ਦਿੱਤਾ ਤੇ ਰਾਹ ਦੇ ਵਿੱਚ ਕਿਸੇ ਨੇ ਸੀਆਈਡੀ ਦਿੱਤੀ ਵੀ ਬਾਹਰ ਫਿਰਦਾ ਹੈਗਾ ਤੇ ਬਸ ਫਿਰ ਕਿਰਪਾਨਾ ਕੀ ਮਤਲਬ ਕਿ ਰਾੜ ਬਹੁਤ ਬੁਰੀ ਹਾਲਤ ਨਾਲ ਮਾਰੇ ਦੇਖਣ ਵਾਲੀ ਹਾਲਤ ਨਹੀਂ ਅੱਖਾਂ ਦੇ ਵਿੱਚ ਅੱਖਾਂ ਵੀ ਨਹੀਂ ਦੇਖਣ ਯੋਗ ਦੰਦ ਕੱਢ ਦਿੱਤੇ ਬੁਰਾ ਹਾਲ ਹੈਗਾ ਪੰਜ ਭੈਣਾਂ ਦਾ ਇਕੱਲਾ ਭਰਾ ਸੀ ਤੇ ਮੈਂ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਮੈਂ ਧੰਨਵਾਦ ਵੀ ਕਰਦਾ ਪੁਲਿਸ ਦਾ ਜਿਨ੍ਹਾਂ ਨੇ ਪੰਜ ਬੰਦੇ ਚੱਕ ਵੀ ਲਏ ਤੇ ਬਹੁਤ ਸੋਹਣਾ ਕਾਰਜ ਕਰ ਰਹੀ ਹੈ ਥਾਣੇ ਦੀ ਪੁਲਿਸ ਤੇ ਬਹੁਤ-ਬਹੁਤ ਧੰਨਵਾਦ ਜੀ ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਅਸੀਂ ਕੁਝ ਨਹੀਂ ਚਾਹੀਦਾ ਸਾਡੇ ਕੋਲ ਕੱਲ ਇੰਟੀਮੇਸ਼ਨ ਆਈ ਸੀ ਇੱਕ ਡੈੱਡ ਬਾਡੀ ਦਾ ਰੁਕਾ ਆਇਆ ਸੀ ਵੀ ਦੀਪ ਸਿੰਘ ਸਨ ਆਫ ਕਰਮ ਸਿੰਘ ਰੂ ਮੋੜ ਮੰਡੀ ਦਾ ਸੀ ਜੀ 21 ਸਾਲ ਉਮਰ ਸੀ ਇਹਦੇ ਦੌਰਾਨੇ ਇਲਾਜ ਡੈਥ ਹੋ ਗਈ ਸੀ ਇਹ ਪਹਿਲਾਂ ਸੀਐਚ ਬਟਲਟਾ ਦਾਖਲ ਹੋਇਆ ਸੀ ਜਿੱਥੇ ਡਾਕਟਰਾਂ ਨੇ ਇਹਨੂੰ ਹਾਇਰ ਇੰਸਟੀਚਿਊਟ ਦੇ ਰੈਫਰ ਕਰਤਾ ਸੀ ਤੇ ਰਸਤੇ ਵਿੱਚ ਇਹਦੀ ਮੌਤ ਹੋ ਗਈ ਸੀ ਇਹ ਕਾਰਨ ਕੀ ਹੋਇਆ ਇਹਦੇ ਸਬੰਧ ਚ ਅਸੀਂ ਇਹਦੇ ਇੱਕ ਚਾਚਾ ਜੀ ਹੈਗੇ ਦਰਸ਼ਨ ਸਿੰਘ ਸਨ ਆਫ ਅਰਜਨ ਸਿੰਘ ਵਾਸੀ ਵਾਰਡ ਨੰਬਰ 10 ਨੇੜੇ ਪੀਰ ਖਾਨਾ ਮੋੜ ਮੰਡੀ ਇਹਨਾਂ ਨੇ ਬਿਆਨ ਦਾ ਜ਼ਿਕਰ ਆਇਆ ਵੀ ਜਿਹੜਾ ਇਹਨਾਂ ਦਾ ਭਤੀਜਾ ਦੀਪ ਸਿੰਘ ਇਹ ਕੁਝ ਇਹਦੇ ਸੀਗੇ ਇਹਦੇ ਐਂਟੀ ਮੁੰਡੇ ਸੀਗੇ ਕੁਝ ਸੁਭਾਸ਼ ਕੁਮਾਰ ਇਹਦੇ ਸੁਬਾਸ਼ੀ ਪ੍ਰੀਤ ਸਨਹਰਬੰਸ ਨਾਲ ਸਾਹਿਲ ਸਨਹਰ ਸ਼ਿਵਜੀ ਰਾਮ ਤੇ ਆਕਾਸ਼ਦੀਪ ਸਨਹਰ ਸੁਖਵਿੰਦਰ ਸਿੰਘ ਤੇ 6 ਅਨਨੋਨ ਬੰਦੇ ਹੋਰ ਆਏ ਸੀ ਇਹ ਕਹਿੰਦੇ ਇਹ ਵਜਾ ਰੰਜਸ਼ੇ ਲਿਖਾਈ ਇਹਨਾਂ ਨੇ ਵੀ ਜਿਹੜਾ ਦੇਵ ਸਿੰਘ ਹੈਗਾ ਇਹ ਮੁੰਡਿਆਂ ਨੂੰ ਇੱਥੇ ਬਸਤੀ ਚ ਨਸ਼ਾ ਵੇਚਣ ਤੋਂ ਰੋਕਦਾ ਸੀਗਾ ਬਾਕੀ ਅਗੇ ਪਾਰਟ ਆਫ ਇਨਵੈਸਟੀਗੇਸ਼ਨ ਵੀ ਕੀ ਅਸਲ وجہ ਸੀ ਜਦੋਂ ਦੋਸ਼ੀ ਗ੍ਰਿਫਤਾਰ ਹੋ ਜਾਣ ਕੋਈ ਗੱਲ ਕਰਦਾ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਅਜੇ ਟੀਮਾਂ ਭੇਜੀ ਹੋਈਆਂ ਜਲਦੀ ਅਸੀਂ ਬੰਦੇ ਰਾਉਂਡ ਅਪ ਕਰਤੀ ਤੇ ਬੰਦ ਕੇਂਦਰੀ ਜੇਲ੍ਹ ਬਟੇ ਡਾਕਰਾ